ਅਕਾਲੀ ਗਵਰਨਮੈਂਟ ਆਈ, ਉਹਨਾਂ ਨੇ ਅਨਬੰਡਲਿੰਗ ਕਰਤੀ। ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਥਰਮਲ ਬੰਦ ਕਰਤਾ, ਤੇ ਤੀਜੀ ਆਪ ਦੀ ਸਰਕਾਰ ਆਈ, ਇਹ ਆਪਾਂ ਨੇ ਬਿਜਲੀ ਬੋਰਡ ਹੀ ਵੇਚ ਦੇਣਾ ਸਾਰਾ। ਸਾਰੀ ਕਲੋਨੀ ਆ ਇੱਕ ਸੌ ਪੈਂਹਠ ਏਕੜ, ਅਠਾਰਾਂ ਸੌ ਏਕੜ ਆ ਪਈ ਆ, ਇਹਨੂੰ ਵਰਤੋ, ਸਰਕਾਰੀ ਕੰਮ ਲਈ ਵਰਤੋ। ਇਹ ਦਾਨ ਚ ਆਈ ਹੋਈ ਜਗ੍ਹਾ, ਇਹਨੂੰ ਇਹ ਥੋੜ੍ਹੀ ਆ ਕਲੋਨੀਆਂ, ਪੰਜਾਹ ਕਲੋਨੀਆਂ ਤਾਂ ਪਹਿਲਾਂ ਪਈਆਂ ਬਠਿੰਡੇ ਦੇ ਵਿੱਚ, ਉਹਨੂੰ ਕੌਡੀਆਂ ਦੇ ਭਾਅ ਦੇਣ ਤੇ ਤੁਲੇ ਹੋਏ ਆ ਜੀ ਇਹ। ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ, ਚਾਹੇ ਸਾਡੀ ਜਾਨ ਲੱਗ ਜੇ।
ਬਠਿੰਡਾ ਥਰਮਲ ਪਲਾਂਟ ਦਾ ਦੋ ਸੌ ਤਰਵੰਜਾ ਏਕੜ ਸਰਕਾਰ ਦੇ ਮਤਲਬ ਪੁੱਡਾ ਨੂੰ ਟਰਾਂਸਫਰ ਹੋ ਚੁੱਕਿਆ ਤੇ ਥਰਮਲ ਕਲੋਨੀ ਦਾ ਇੱਕ ਸੌ ਪੈਂਹਠ ਏਕੜ, ਮਤਲਬ ਇੱਥੋਂ ਤੱਕ ਆ ਹੋ ਚੁੱਕਿਆ। ਬਾਕੀ ਸਰਕਾਰ ਨੇ ਲੁਧਿਆਣੇ, ਪਟਿਆਲੇ ਨਿਸ਼ਾਨਦੇਹੀਆਂ ਕੀਤੀਆਂ ਹੋਈਆਂ। ਬਸ ਅਸੀਂ ਬਠਿੰਡੇ ਸੁਣ ਰਹੇ ਹਾਂ ਕਿ ਇੱਥੇ ਥਰਮਲ ਪਲਾਂਟ ਤੇ ਫਰਵਰੀ ਮਹੀਨੇ 'ਚ ਦੋ ਕਲੋ ਕਲੋਨੀਆਂ ਕੱਟੀਆਂ ਜਾ ਰਹੀਆਂ।
ਇਹਨੂੰ ਬਿਜਲੀ ਬੋਰਡ ਨੂੰ ਵੋਟ ਬੈਂਕ ਲਈ ਵਰਤਿਆ ਜਾ ਰਿਹਾ। ਜਿਹੜੀ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਉਹਦੀ ਸਬਸਿਡੀ ਲਗਭਗ ਪੰਦਰਾਂ ਹਜ਼ਾਰ ਕਰੋੜ ਰੁਪਈਏ ਦਾ ਸਾਡੀ ਪੰਜਾਬ ਸਰਕਾਰ ਵੱਲੋਂ ਬਕਾਇਆ ਔਰ ਉਸ ਤੋਂ ਇਨਕਾਰੀ ਹੋ ਰਹੀ ਹੈ। ਉਹਦੀ ਭਰਪਾਈ ਕਰਨ ਵਾਸਤੇ ਜਿਹੜਾ ਹੈਗਾ ਉਹ ਪ੍ਰਾਪਰਟੀਆਂ ਵੇਚ ਰਹੀਆਂ।
ਕੀ ਲੱਗਦਾ ਜੇ ਪੂਰਾ ਨਿੱਜੀਕਰਨ ਇਹਦਾ ਹੋ ਗਿਆ, ਕੀ ਅ- ਅਸਰ ਪਊਗਾ ਆਮ ਲੋਕਾਂ ਦੇ?
ਆਮ ਲੋਕਾਂ ਨੂੰ ਬਿਜਲੀ ਮਿਲਣੀ ਬੰਦ ਹੋ ਜਾਊਗੀ। ਸਿਰਫ ਜਿਹਦੇ ਕੋਲ ਦੋ ਰੁਪਈਏ ਹੈਗੇ ਉਹ ਤਾਂ ਬਿਜਲੀ ਲੈ ਲੂਗਾ ਜੀ। ਆਮ ਪਬਲਿਕ ਨੂੰ, ਆਮ ਕਿਸਾਨਾਂ ਨੂੰ ਇਹ ਸਾਰੀਆਂ ਸਹੂਲਤਾਂ ਬੰਦ ਹੋ ਜਾਣਗੀਆਂ।
ਉਹ ਜਿਹੜਾ ਬਿੱਲ ਆ ਰਿਹਾ, ਉਹਨੂੰ ਪੰਜਾਬ ਸਰਕਾਰ ਕਿਵੇਂ ਲੈ ਰਹੀ ਹੈ? ਆਮ ਤੌਰ ਤੇ ਫੈਡਰਲ ਸਿਸਟਮ ਦੇ ਵਿੱਚ ਜਿਹੜਾ ਇਹ ਸੀ ਐਸ ਰਾਜਾਂ ਦਾ ਅਧਿਕਾਰ ਸੀਗਾ, ਪਰ ਸਰਕਾਰ ਹੁਣ ਕਿਵੇਂ ਲੈ ਰਹੀ?
ਸਰਕਾਰ ਵੱਲੋਂ ਇਹਦਾ ਕੋਈ ਵੀ ਵਿਰੋਧ ਨਹੀਂ ਕੀਤਾ ਗਿਆ। ਕੁੱਤੀ ਚੋਰਾਂ ਨਾਲ ਰਲੀ ਵੀ ਆ, ਉਹੀ ਸੈਂਟਰ ਉਹੀ ਸਟੇਟ।
ਆਪਾਂ ਇਹਦੇ ਵਿਰੋਧ 'ਚ ਕਿਉਂ ਹੈ? ਜ਼ਮੀਨਾਂ ਵਿਕਦੀਆਂ ਵਿਕ ਜਾਣ, ਤੁਹਾਨੂੰ ਕਿਉਂ ਲੱਗਿਆ ਵੀ ਇਹ ਨਹੀਂ ਵਿਕਣੀਆਂ ਚਾਹੀਦੀਆਂ, ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ?
ਜਦੋਂ ਆਪਣਾ ਕੋਈ ਕੋਈ ਘਰ ਵੇਚਣ ਨੂੰ ਤੁਰ ਪਏ, ਫਿਰ ਇਕੱਲੀਆਂ ਤਨਖਾਹਾਂ ਕੀ ਕਰਨਗੀਆਂ ਜੀ? ਇਸ ਲਈ ਇਹ ਬਿਜਲੀ ਬੋਰਡ ਸੱਤ ਸੌ ਪੰਜਾਹ ਕਰੋੜ ਰੁਪਇਆ ਲਾ ਕੇ ਇਹਦੀ ਇੰਸਪੈਕਸ਼ਨ ਵੀ ਨਹੀਂ ਹੋਈ, ਇੱਕ ਸੌ ਸਤਾਹਠ ਕਰੋੜ 'ਚ ਇਹਨਾਂ ਨੇ ਵੇਚ ਦਿੱਤਾ, ਜਦੋਂ ਕਿ ਇਹਦੀ ਟੈਕਨੀਕਲ ਤੌਰ 'ਤੇ ਇਹਦੀ ਚੈਕਿੰਗ ਕਰਨੀ ਬਣਦੀ ਸੀਗੀ।
ਪਹਿਲੀ ਵਾਰ ਇਤਿਹਾਸ 'ਚ ਹੋਇਆ ਵੀ ਜਿਹੜਾ ਮੌਜੂਦਾ ਪਾਵਰ ਸੈਕਟਰੀ ਹੈ, ਉਹ ਸੈਕਟਰੀ ਪੱਧਰ ਦਾ ਅਧਿਕਾਰੀ ਹੈ। ਉਹਨੇ ਪਹਿਲਾਂ ਸੀ ਐਮ ਡੀ ਦਾ ਚਾਰਜ ਲਿਆ, ਉਸ ਤੋਂ ਬਾਅਦ ਆਪਦੇ ਸਰਵਿਸ ਰੂਲ ਆਪਦੇ ਸਾਈਨਾਂ ਨਾਲ ਸੋਧੇ ਗਏ ਆ।
ਮੰਤਰੀ ਸਾਹਿਬ ਨੇ ਖੁਦ ਹੀ ਨੋਟ ਬਣਾ ਕੇ ਆਪੇ ਅਪਰੂਵ ਲੈ ਕੇ, ਪਹਿਲੀ ਵਾਰ ਦੇਖਿਆ ਪੋਲੀਟੀਕਲ ਬੰਦਾ ਇੱਕ ਕਿ ਐਚ ਓ ਡੀ ਨੂੰ ਸਸਪੈਂਸ਼ਨ ਵਾਸਤੇ ਆਰਡਰ ਦੇ ਰਿਹਾ ਹੈਗਾ, ਜੋ ਕਿ ਪੂਰਾ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਪ੍ਰਕਿਰਿਆ ਹੋਈ ਹੈ, ਜਿਹੜਾ ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਅਜੇ ਤੱਕ ਉਹ ਉਸ ਤੇ ਜੋ ਇਲਜ਼ਾਮ ਆ, ਅਜੇ ਤੱਕ ਉਹ ਪ੍ਰੂਵ ਹੀ ਨਹੀਂ ਹੋ ਪਾਏ ਅਜੇ ਤੱਕ।
ਪੰਜਾਬ ਦੇ ਬਿਜਲੀ ਵਿਭਾਗ ਦੇ ਵੱਖ-ਵੱਖ ਕਰਮਚਾਰੀ, ਵੱਖ-ਵੱਖ ਕਰਮਚਾਰੀ ਜਥੇਬੰਦੀਆਂ ਵੱਲੋਂ ਅੱਜ ਬਠਿੰਡਾ ਦੇ ਥਰਮਲ ਪਲਾਂਟ ਕੋਲ ਜਿਹੜਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ। ਸਾਰੇ ਦਰਜਾ ਬਦਰਜਾ ਅਧਿਕਾਰੀ ਇੱਥੇ ਪਹੁੰਚੇ ਨੇ, ਉਹ ਵੀ ਪਹੁੰਚੇ ਨੇ ਜਿਹੜੇ ਇਸ ਮਹਿਕਮੇ ਦੇ ਵਿੱਚੋਂ ਰਿਟਾਇਰ ਹੋਏ ਨੇ। ਪਰ ਦਰਦ ਹੈ ਕਿ ਸਾਡਾ ਮਹਿਕਮਾ ਹਰ ਰੋਜ਼ ਨਿਘਾਰ ਵਾਲੇ ਪਾਸੇ ਨੂੰ ਜਾ ਰਿਹਾ। ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ, ਜਿਵੇਂ ਪਹਿਲਾਂ ਪੀ ਐਸ ਈ ਬੀ ਤੋਂ ਪੀ ਐਸ ਪੀ ਸੀ ਐਲ ਕਰ ਦਿੱਤਾ ਤੇ ਹੁਣ ਇਹ ਪੀ ਐਸ ਪੀ ਸੀ ਐਲ ਦੇ ਵਿੱਚੋਂ ਪੀ ਜਿਹੜਾ ਪੰਜਾਬ ਸ਼ਬਦ ਆ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੱਕਿਆ ਜਾਣਾ ਹੈ, ਕਿਉਂਕਿ ਇਹ ਸਾਰਾ ਜਿਹੜਾ ਬਿਜਲੀ ਦਾ ਨਿੱਜੀਕਰਨ ਹੋਣਾ ਤੇ ਨਾਲ ਹੀ ਜਿਹੜੀਆਂ ਪ੍ਰਾਪਰਟੀਆਂ ਨੇ ਬਿਜਲੀ ਵਿਭਾਗ ਦੀਆਂ, ਉਹਨਾਂ ਨੂੰ ਸਰਕਾਰ ਵੇਚਣ ਤੇ ਤੁਲੀ ਹੋਈ ਹੈ। ਕਦੇ ਕਹਿ ਦਿੰਦੇ ਕਿ ਸਤਾਰਾਂ ਸੌ ਕਿੱਲਾ ਇੱਥੋਂ ਵੇਚਣਾ, ਲੁਧਿਆਣੇ ਦਾ ਇੰਨੇ ਸੌ ਏਕੜ ਵੇਚਣਾ। ਅਰਬਾਂ ਖਰਬਾਂ ਦੀ ਪ੍ਰਾਪਰਟੀ ਜਿਹੜੀ ਕਿ ਪੰਜਾਬ ਦੇ ਲੋਕਾਂ ਦੀ ਸੀ, ਉਹਨੂੰ ਵੇਚਣ ਤੇ ਸਰਕਾਰ ਤੁਲੀ ਹੈ, ਜਿਹਦੇ ਖਿਲਾਫ ਜਿਹੜੇ ਮੁਲਾਜ਼ਮਾਂ ਦੇ ਦਰਜਾ ਬਦਰਜਾ ਆਗੂ ਇੱਥੇ ਪਹੁੰਚੇ ਆ, ਜਥੇਬੰਦੀਆਂ ਇੱਥੇ ਪਹੁੰਚੀਆਂ। ਸਾਡੇ ਗੱਲਬਾਤ ਕਰਦੇ ਆ। ਸਾਡੇ ਨਾਲ ਕੀ ਨਾਮ ਹੈ ਜੀ ਤੁਹਾਡਾ?
Engineer Pushpinder Singh ji, secretary zone council of junior engineer.
ਕੀ ਮੰਨਦੇ ਹੋ, ਸਰਕਾਰ ਜਦੋਂ ਸੱਤਾ 'ਚ ਆਈ ਸੀ ਇਹ ਕਹਿ ਕੇ ਆਈ ਸੀ ਕੱਚੇ ਮੁਲਾਜ਼ਮ ਪੱਕੇ ਹੋਣਗੇ, ਜਿਹੜੇ ਸਰਕਾਰੀ ਜਿਹੜੇ ਜਿਹੜੇ ਅਦਾਰੇ ਹੈ ਇਹਨਾਂ ਨੂੰ ਪ੍ਰਫੁੱਲਤ ਕੀਤਾ ਜਾਵੇਗਾ, ਜਿਹੜੀਆਂ ਸਰਕਾਰੀ ਜ਼ਮੀਨਾਂ ਇਹਨਾਂ ਦੇ ਉੱਤੇ ਜਿਹੜੀ ਡਿਵੈਲਪਮੈਂਟ ਕੀਤੀ ਜਾਊਗੀ, ਵਧਾਇਆ ਜਾਊਗਾ, ਪੰਜਾਬ ਤਰੱਕੀ ਵਾਲੇ ਪਾਸੇ ਲੈ ਕੇ ਜਾਊਗਾ, ਪਰ ਅੱਜ ਕੀ ਹੈ?
ਸਰਕਾਰ, ਪਹਿਲੀ ਗੱਲ ਤਾਂ ਜੀ ਮੈਂ ਤੁਹਾਡੇ ਧੰਨਵਾਦ ਤੁਸੀਂ ਕਵਰੇਜ ਲਈ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਵੀ ਜਿਸ ਦਿਨ ਵੋਟਾਂ ਦੀ ਗਿਣਤੀ ਹੋਈ ਸੀ, ਸਭ ਤੋਂ ਪਹਿਲਾਂ ਮੁਲਾਜ਼ਮਾਂ ਦੀਆਂ ਪੇਟੀਆਂ ਖੁੱਲ੍ਹਦੀਆਂ, ਇਹਨਾਂ ਨੂੰ ਵੱਧ ਨਿਕਲੀਆਂ ਸੀ।
ਹੂੰ ਹੂੰ ਹਾਂ
ਮੁਲਾਜ਼ਮ ਇਹੋ ਜਿਹੀ ਧਿਰ ਜਿਹੜੇ ਪਾਸੇ ਹੋ ਜਾਣ ਸਰਕਾਰ ਉਹਦੀ ਬਣਦੀ ਆ ਜੀ।
ਹਾਂ
ਵਾਅਦੇ ਕਰਦੇ ਸੀ ਅਸੀਂ ਸਰਕਾਰੀ ਚਲਾਵਾਂਗੇ, ਪ੍ਰਾਈਵੇਟ ਵੀ ਖਰੀਦ ਲਾਂਗੇ।
ਹੂੰ ਹੂੰ
ਇੱਕ ਨੇ ਤਾਂ ਬੋਰਡ ਅਕਾਲੀ ਗੌਰਮੈਂਟ ਆਈ, ਉਹਨਾਂ ਨੇ ਅਨਬੰਡਲਿੰਗ ਕਰਤੀ, ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਥਰਮਲ ਬੰਦ ਕਰਤਾ, ਤੇ ਤੀਜੀ ਆਪ ਦੀ ਸਰਕਾਰ ਆਈ, ਇਹ ਆਪਾਂ ਨੇ ਬਿਜਲੀ ਬੋਰਡ ਹੀ ਵੇਚ ਦੇਣਾ ਸਾਰਾ।
ਹੂੰ ਹੂੰ ਹੂੰ
ਮੰਤਰੀ ਸਾਹਿਬ ਹੁਣ ਕੰਮ ਹੀ ਖਤਮ ਕਰ ਦੇਣਾ ਰਹਿਣਾ।
ਵੀ ਬਿਜਲੀ ਬੋਰਡ ਰਹਿਣਾ ਹੀ ਨਹੀਂ
ਆ ਸਾਰੀ ਕਲੋਨੀ ਆ ਇੱਕ ਸੌ ਪੈਂਹਠ ਏਕੜ, ਅਠਾਰਾਂ ਸੌ ਏਕੜ ਆ ਪਈ ਆ, ਇਹਨੂੰ ਵਰਤੋ, ਸਰਕਾਰੀ ਕੰਮ ਲਈ ਵਰਤੋ। ਇਹ ਦਾਨ ਚ ਆਈ ਹੋਈ ਜਗ੍ਹਾ, ਇਹਨੂੰ ਇਹ ਥੋੜ੍ਹੀ ਆ ਕਲੋਨੀਆਂ, ਪੰਜਾਹ ਕਲੋਨੀਆਂ ਤਾਂ ਪਹਿਲਾਂ ਪਈਆਂ ਬਠਿੰਡੇ ਦੇ ਵਿੱਚ, ਉਹਨੂੰ ਕੌਡੀਆਂ ਦੇ ਭਾਅ ਦੇਣ ਤੇ ਤੁਲੇ ਹੋਏ ਆ ਜੀ ਇਹ।
ਹਾਂ ਹੂੰ ਹੂੰ
ਅਸੀਂ ਇਹ ਬਿਲਕੁਲ ਨਹੀਂ ਹੋਣ ਦੇਵਾਂਗੇ, ਚਾਹੇ ਸਾਡੀ ਜਾਨ ਲੱਗ ਜੇ।
ਅੱਛਾ, ਜਿਹੜੀਆਂ ਜਿਹੜੀ ਜਿਹੜੀਆਂ ਨੀਤੀਆਂ ਪਾਲਿਸੀਆਂ ਆ ਰਹੀਆਂ, ਜਿਹਨੂੰ ਬਿਜਲੀ ਬਿੱਲ ਪਹਿਲਾਂ ਦੋ ਹਜ਼ਾਰ ਵੀਹ ਹੋਇਆ, ਉੱਨੀ ਹੋਇਆ, ਲਮਕਦਾ ਆ ਰਿਹਾ ਲਗਾਤਾਰ, ਉਹ ਹੁਣ ਦੋ ਹਜ਼ਾਰ ਪੱਚੀ ਚ ਪਹੁੰਚ ਚੁੱਕਿਆ ਹੈ ਤੇ ਹੁਣ ਵੀ ਇਹ ਚਰਚਾ ਜਿਹਨੂੰ ਲੈ ਕੇ ਸੋਲਾਂ ਤਰੀਕ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਹੀ ਪ੍ਰੋਟੈਸਟ ਕਰ ਰਹੀਆਂ। ਉਹ ਜਿਹੜਾ ਬਿੱਲ ਆ ਰਿਹਾ ਉਹਨੂੰ ਪੰਜਾਬ ਸਰਕਾਰ ਕਿਵੇਂ ਲੈ ਰਹੀ ਹੈ? ਆਮ ਤੌਰ ਤੇ ਫੈਡਰਲ ਸਿਸਟਮ ਦੇ ਵਿੱਚ ਜਿਹੜਾ ਇਹ ਸੀ ਐਸ ਰਾਜਾਂ ਦਾ ਅਧਿਕਾਰ ਸੀਗਾ, ਪਰ ਸਰਕਾਰ ਹੁਣ ਕਿਵੇਂ ਲੈ ਰਹੀ ਹੈ?
ਸਰਕਾਰ ਵੱਲੋਂ ਇਹਦਾ ਕੋਈ ਵੀ ਵਿਰੋਧ ਨਹੀਂ ਕੀਤਾ ਗਿਆ, ਕੁੱਤੀ ਚੋਰਾਂ ਨਾਲ ਰਲੀ ਵੀ ਆ, ਉਹੀ ਸੈਂਟਰ ਉਹੀ ਸਟੇਟ, ਕੋਈ ਵਿਰੋਧ ਦੇ ਵਿੱਚ ਲਿਖ ਕੇ ਨਹੀਂ ਗਿਆ ਹੋਇਆਗਾ।
ਹੂੰ ਹੂੰ ਹੂੰ
ਸਟੇਟਾਂ ਦੇ ਸੁਝਾਅ ਉਹਨਾਂ ਕੋਲੇ ਪਹੁੰਚ ਗਿਆ ਜੀ, ਅਗਲੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸਰਕਾਰ ਉਹਨੂੰ ਮਤਲਬ ਪੇਸ਼ ਕਰਨ ਜਾ ਰਹੀ ਆ, ਪਰ ਅਸੀਂ ਉਹ ਰੱਦ ਕਰਵਾ ਕੇ ਰਹਾਂਗੇ ਜੀ।
ਹੂੰ ਹੂੰ ਅੱਛਾ, ਜਿਹੜੀਆਂ ਇਹ ਪ੍ਰਾਪਰਟੀਆਂ, ਜਿਵੇਂ ਕੱਲੀ ਇਹ ਪ੍ਰਾਪਰਟੀ ਨਹੀਂ, ਲੁਧਿਆਣੇ ਦੇ ਵੀ ਆਏ ਆ, ਪਟਿਆਲਾ ਦਾ ਵੀ ਜ਼ਿਕਰ ਆਇਆ, ਇਹ ਪ੍ਰਾਪਰਟੀਆਂ ਵੇਚਣ ਦਾ ਮਕਸਦ ਕੀ ਮੰਨਦੇ ਹੋ?
ਕੌਡੀਆਂ ਦੇ ਭਾਅ ਆਪਦੇ ਚਹੇਤਿਆਂ ਨੂੰ ਦਿੱਤੀਆਂ ਜਾਣ ਜੀ, ਪ੍ਰਾਈਮ ਲੋਕੇਸ਼ਨਾਂ ਤੇ ਪ੍ਰਾਪਰਟੀਆਂ, ਹੋਰ ਕੀ ਪਰਪਸ ਹੈ ਜੀ? ਸਰਮਾਏਦਾਰ ਬੰਦੇ ਮੰਤਰੀ ਲਾਤੇ, ਉਹਨਾਂ ਨੇ ਆਪਦੇ ਤੌਰ ਤੇ ਜਿਹੜੇ ਇਮਾਨਦਾਰ ਅਧਿਕਾਰੀ ਸੀ ਉਹਨਾਂ ਨੂੰ ਚੱਕ ਕੇ ਨੌਕਰੀਆਂ ਤੋਂ ਹਟਾਤਾ ਤੇ ਆਪਦੇ ਮਨਪਸੰਦ ਅਧਿਕਾਰੀ ਲਾ ਕੇ ਤੇ ਆਪਦੀ ਮੈਨੀਫੈਸਟੋ ਬਣਾ ਕੇ ਤੇ ਸਰਕਾਰ ਵੇਚਣ ਵੱਲ ਤੁਰੀ ਹੋਈ ਹੈ ਜੀ।
ਜਿਹੜਾ ਤੁਹਾਡੇ ਵਿਭਾਗ ਦਾ ਚੇਅਰਮੈਨ ਹੁੰਦਾ ਸੀਗਾ, ਅੱਜ ਤੱਕ ਉਹ ਤੁਹਾਡੇ ਜਿਹੜੀ ਹੁੰਦੀ ਹੈ ਟੈਕਨੋਕਰੇਟ ਹੁੰਦਾ ਸੀ, ਪਹਿਲੀ ਵਾਰ ਬਿਊਰੋਕਰੇਟ ਆਇਆ ਕਹਿੰਦੇ ਆ, ਇਹ ਚੀਜ਼ ਦਾ ਵੀ ਕੋਈ ਜਿਹੜਾ ਫਰਕ ਪੈਂਦਾ ਸਿਸਟਮ ਦੇ ਉੱਤੇ?
ਟੈਕਨੋਕਰੇਟ ਹੁੰਦਾ ਸੀ ਜੀ। ਹਾਂਜੀ ਹਾਂਜੀ। ਦੇਖੋ ਜੀ, ਇਹ ਇੱਕ ਸਿਵਲ ਮਹਿਕਮਾ ਨਹੀਂ, ਇਹ ਟੈਕਨੀਕਲ ਮਹਿਕਮਾ। ਚਾਹੇ ਅਸੀਂ ਕਦਰ ਕਰਦੇ ਹੋ ਆਈਏਐਸ ਨੇ, ਉਹ ਵੱਡੇ ਐਗਜ਼ਾਮ ਪਾਸ ਕਰਕੇ ਆਏ, ਪਰ ਉਹਨਾਂ ਨੂੰ ਜਿਹੜੇ ਟੈਕਨੀਕਲ ਸਿਸਟਮ ਆ ਉਹਦਾ ਨਹੀਂ ਨੌਲੇਜ ਹੁੰਦੀ। ਉਹ ਬਰੀਕੀਆਂ ਜਿਹੜੀਆਂ ਜਾਣ ਸਕਦਾ ਜਿਹੜਾ ਥੱਲੇ ਤੋਂ ਉੱਪਰ ਅਧਿਕਾਰੀ ਉੱਠ ਕੇ ਗਿਆ, ਐਸਡੀਓ ਲੈਵਲ ਤੋਂ ਐਕਸੀਅਨ ਬਣਿਆ, ਐਸਸੀ ਬਣਿਆ, ਚੀਫ ਬਣਿਆ, ਉਹਨਾਂ ਨੂੰ ਸਾਰੇ ਮਹਿਕਮਿਆਂ ਦੀਆਂ ਬਰੀਕੀਆਂ ਦਾ ਪਤਾ ਵੀ ਕਿੱਥੇ ਆਪਾਂ ਕੀ ਕਰਨਾ। ਦੂਸਰੇ ਸਿਵਲ ਮਹਿਕਮੇ ਵਾਂਗ ਇਹਦਾ ਬਹੁਤ ਡਿਫਰ ਆ ਤੇ ਉਸੇ ਲਈ ਇਹ ਬਣਾਇਆ ਗਿਆ ਸੀਗਾ ਵੀ ਇਹਨੂੰ ਮਤਲਬ ਟੈਕਨੋਕਰੇਟ ਹੀ ਲੱਗੇਗਾ। ਇਹ ਬਹੁਤ ਨਿੰਦਣਯੋਗ ਆ ਵੀ ਜਿਹੜਾ ਇਹਨਾਂ ਨੇ ਜੀ ਉਹ ਅਮੈਂਡਮੈਂਟ ਕਰੀ ਹੈ ਜੀ।
ਜਿਵੇਂ ਇਹ ਖੜੇ ਨੇ, ਤੁਹਾਨੂੰ ਤਾਂ ਸਾਰੇ ਆਜੋ ਜੀ, ਨਾਲ ਹੀ ਆਜੋ, ਤੁਹਾਨੂੰ ਤਾਂ ਸਾਰਿਆਂ ਨੂੰ ਤਨਖਾਹਾਂ ਵੀ ਮਿਲਦੀਆਂ, ਤੁਸੀਂ ਕਿਉਂ ਫਿਰ ਵਿਰੋਧ ਚ? ਨਹੀਂ ਤਾਂ ਆਮ ਹੁੰਦਾ ਕਿ ਬਹਿ ਜਾਓ ਠੀਕ ਆ, ਆਪਣੀ ਤਨਖਾਹ ਤਾਂ ਆ ਹੀ ਜਾਣੀ ਹੈ ਮਹੀਨੇ ਦੇ ਮਹੀਨੇ, ਆਪਾਂ ਇਹਦੇ ਵਿਰੋਧ ਚ ਕਿਉਂ ਹੈ? ਜ਼ਮੀਨਾਂ ਵਿਕਦੀਆਂ ਵਿਕ ਜਾਣ, ਤੁਹਾਨੂੰ ਕਿਉਂ ਲੱਗਿਆ ਵੀ ਇਹ ਨਹੀਂ ਵਿਕਣੀਆਂ ਚਾਹੀਦੀਆਂ, ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ?
ਜਦੋਂ ਆਪਣਾ ਕੋਈ ਕੋਈ ਘਰ ਵੇਚਣ ਨੂੰ ਤੁਰ ਪਏ, ਫਿਰ ਇਕੱਲੀਆਂ ਤਨਖਾਹਾਂ ਕੀ ਕਰਨਗੀਆਂ ਜੀ?
ਹਾਂ ਹਾਂ
ਇਸ ਲਈ ਇਹ ਬਿਜਲੀ ਬੋਰਡ ਸੱਤ ਸੌ ਪੰਜਾਹ ਕਰੋੜ ਰੁਪਇਆ ਲਾ ਕੇ ਇਹਦੀ ਇੰਸਪੈਕਸ਼ਨ ਵੀ ਨਹੀਂ ਹੋਈ, ਇੱਕ ਸੌ ਸਤਾਹਠ ਕਰੋੜ 'ਚ ਇਹਨਾਂ ਨੇ ਵੇਚ ਦਿੱਤਾ, ਜਦੋਂ ਕਿ ਇਹਦੀ ਟੈਕਨੀਕਲ ਤੌਰ 'ਤੇ ਇਹਦੀ ਚੈਕਿੰਗ ਕਰਨੀ ਬਣਦੀ ਸੀਗੀ।
ਹੂੰ ਹੂੰ
ਅਤੇ ਇਸ ਕਰਕੇ ਆਉਣ ਵਾਲੇ ਸਾਡੇ ਬੱਚਿਆਂ ਨੂੰ ਅਤੇ ਆਉਣ ਵਾਲੇ ਨਵੀਂ ਪੀੜ੍ਹੀ ਨੂੰ ਜਾਂ ਨਵੇਂ ਮੁਲਾਜ਼ਮ ਆਉਣਗੇ, ਅਸੀਂ ਤਾਂ ਹੁਣ ਰਿਟਾਇਰ ਹੋ ਕੇ ਚਲੇ ਗਏ ਭਾਵੇਂ, ਪਰ ਅਸੀਂ ਨਹੀਂ ਚਾਹੁੰਦੇ ਵੀ ਇਹ ਮਹਿ ਮਹਿਕਮੇ ਦੀਆਂ ਪ੍ਰੋਪਰਟੀਆਂ ਨੂੰ ਨਜਾਇਜ਼ ਤੌਰ 'ਤੇ ਵੇਚਿਆ ਜਾਵੇ।
ਵੇਚਿਆ ਜਾਵੇ। ਕੀ ਮੰਨਦੇ ਹੋ? ਇਹੀ ਸਵਾਲ ਮੇਰਾ ਤੁਹਾਡੇ ਤੋਂ ਹੈ ਕਿ ਤੁਸੀਂ ਮੰਨ ਲਓ ਲੱਗੇ ਹੋਏ ਹੋ, ਤੁਹਾਨੂੰ ਤਨਖਾਹਾਂ ਮਿਲ ਰਹੀਆਂ, ਤੁਹਾਨੂੰ ਕੀ ਦਰਦ ਉੱਠਿਆ ਕਿ ਜਿਹੜੀਆਂ ਪ੍ਰਾਪਰਟੀਆਂ ਵੇਚੀਆਂ ਜਾ ਰਹੀਆਂ, ਜਿਹੜਾ ਨੂੰ ਨਿੱਜੀਕਰਨ ਵਾਲੇ ਪਾਸੇ ਨੂੰ ਵਧਾਇਆ ਜਾ ਰਿਹਾ, ਤੁਹਾਨੂੰ ਕਿਉਂ ਲੱਗਿਆ ਕਿ ਹਾਂ ਆਉਣਾ ਚਾਹੀਦਾ, ਇੰਨੀ ਠੰਡ 'ਚ ਇੱਥੇ ਬੈਠਣਾ ਚਾਹੀਦਾ, ਬੋਲਣਾ ਚਾਹੀਦਾ?
ਇਹ ਨਾ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਆਈਆਂ ਜਾਂ ਸਿਆਸੀ ਪਾਰਟੀਆਂ, ਇਹਨੂੰ ਬਿਜਲੀ ਬੋਰਡ ਨੂੰ ਵੋਟ ਬੈਂਕ ਲਈ ਵਰਤਿਆ ਜਾ ਰਿਹਾ। ਜਿਹੜੀ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਉਹਦੀ ਸਬਸਿਡੀ ਲਗਭਗ ਪੰਦਰਾਂ ਹਜ਼ਾਰ ਕਰੋੜ ਰੁਪਈਏ ਦਾ ਸਾਡੀ ਪੰਜਾਬ ਸਰਕਾਰ ਵੱਲੋਂ ਬਕਾਇਆ ਔਰ ਉਸ ਤੋਂ ਇਨਕਾਰੀ ਹੋ ਰਹੀ ਹੈ। ਉਹਦੀ ਭਰਪਾਈ ਕਰਨ ਵਾਸਤੇ ਜਿਹੜਾ ਹੈਗਾ ਉਹ ਪ੍ਰਾਪਰਟੀਆਂ ਵੇਚ ਰਹੀਆਂ। ਅੱਜ ਇਹਨੂੰ ਐਸੈਟ ਨੂੰ ਇਹਦੇ ਬਿਹਾਫ ਤੇ ਤਾਂ ਸਾਡੀ ਵੈਲੂਏਸ਼ਨ ਹੋਣੀ ਹੈ, ਕੀਮਤ ਬਣਦੀ ਹੈ ਵੀ ਤੁਹਾਡੇ ਕੋਲ ਇੰਨੀ ਜਾਇਦਾਦ ਆ, ਤੁਹਾਨੂੰ ਇੰਨਾ ਕਰਜ਼ਾ ਮਿਲ ਸਕਦਾ। ਔਰ ਜਿਹੜਾ ਇਸੇ ਕਰਕੇ ਤਾਂ ਜਿਹੜਾ ਉਸ ਜਿਹੜੀ ਤਿੰਨ ਧਿਰੀ ਸਮਝੌਤਾ ਹੈ, ਜਦੋਂ ਬਿਜਲੀ ਬੋਰਡ ਤੋੜ ਕੇ ਕਾਰਪੋਰੇਸ਼ਨਾਂ ਬਣਾਈਆਂ ਸੀ, ਉਦੋਂ ਇੱਕ ਸ਼ਰਤ ਸੀ ਵੀ ਇਹਦਾ ਚੇਅਰਮੈਨ ਹਮੇਸ਼ਾ ਟੈਕਨੋਕਰੇਟ ਰਹੇਗਾ। ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਦੇ ਸਰਵਿਸ ਰੂਲ ਸੋਧ ਕੇ ਉੱਥੇ ਘੱਟੋ ਘੱਟ ਪ੍ਰਿੰਸੀਪਲ ਸੈਕਟਰੀ ਦੀ ਇਹਨਾਂ ਨੇ ਜਿਹੜੀ ਬਿਊਰੋਕਰੇਟ ਦੀ ਪੋਸਟ ਕ੍ਰੀਏਟ ਕੀਤੀ ਸੀ। ਪਰ ਪਹਿਲੀ ਵਾਰ ਇਤਿਹਾਸ 'ਚ ਹੋਇਆ ਵੀ ਜਿਹੜਾ ਮੌਜੂਦਾ ਪਾਵਰ ਸੈਕਟਰੀ ਹੈ, ਉਹ ਸੈਕਟਰੀ ਪੱਧਰ ਦਾ ਅਧਿਕਾਰੀ ਹੈ, ਉਹਨੇ ਪਹਿਲਾਂ ਸੀ ਐਮ ਡੀ ਦਾ ਚਾਰਜ ਲਿਆ, ਉਸ ਤੋਂ ਬਾਅਦ ਆਪਦੇ ਸਰਵਿਸ ਰੂਲ ਆਪਦੇ ਸਾਈਨਾਂ ਨੇ ਸੋਧੇ ਗਏ ਆ।
ਔਰ ਇਹ ਕਦੇ ਨਹੀਂ ਹੋਇਆ, ਕਿਉਂਕਿ ਇਹ ਉਸ ਤਿੰਨ ਧਿਰੀ ਸਮਝੌਤੇ ਦੀ ਜਿਹੜੀ ਹੈ ਉਲੰਘਣਾ ਹੈ। ਦੂਸਰਾ ਜਿਹੜਾ ਅੱਜ ਪੰਜਾਬ ਦੀ ਜਿਹੜੀ ਵਿੱਤੀ ਹਾਲਤ ਹੈ, ਉਹ ਪੰਜਾਬ ਸਰਕਾਰ ਜਿਹੜੀ ਬਿਜਲੀ ਬੋਰਡ ਮੁਫਤ ਦੀ ਜਿਹੜੀ ਇਹ ਲੋਕਾਂ 'ਚ ਪ੍ਰਚਾਰ ਕਰ ਰਹੀ ਹੈ, ਉਹ ਸਾਡੀਆਂ ਜਾਇਦਾਦਾਂ ਪੂਰੀਆਂ ਕਰਕੇ ਜਿਹੜੇ ਉਹ ਇਸ ਨੂੰ ਸਿਸਟਮ ਨੂੰ ਚਲਾ ਰਹੀ ਹੈ। ਜੇਕਰ ਅੱਜ ਇਹ ਜ਼ਮੀਨਾਂ ਵਿਕਦੀਆਂ, ਹੌਲੀ ਹੌਲੀ ਅੱਜ ਇਹ ਇੱਕ ਸੌ ਪੈਂਹਠ ਏਕੜ ਹੈ ਜਾਂ ਬਠਿੰਡਾ, ਲੁਧਿਆਣਾ ਜਿੱਥੇ ਵੀ ਹੈਗੀਆਂ ਉੱਥੇ ਵਿਕ ਰਹੀਆਂ, ਹੌਲੀ ਹੌਲੀ ਜਿਹੜਾ ਸਾਰਾ ਜੇ ਢਾਂਚਾ ਵਿਕ ਗਿਆ ਤਾਂ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੇ ਬੱਚਿਆਂ ਨੂੰ ਰੁਜ਼ਗਾਰ ਜਾਂ ਇਹ ਸਾਥੀਆਂ ਨੇ ਬੁਲਾਰਿਆਂ ਨੇ ਦੱਸਿਆ ਵੀ ਤੁਹਾਨੂੰ ਵੀ ਜਿਹੜਾ ਇਹ ਜਿਹੜੇ ਸੈਂਟਰ ਸਰਕਾਰ ਤੇ ਜਿਹੜਾ ਪੰਜਾਬ ਸਰਕਾਰ ਹੈ, ਉਹ ਦੋਨਾਂ ਦੀਆਂ ਨੀਤੀਆਂ ਪਾਲਿਸੀਆਂ ਇਹੀ ਹੈ। ਔਰ ਜਿਹੜਾ ਇੱਥੋਂ ਦੇ ਇਮਾਨਦਾਰ ਅਧਿਕਾਰੀ ਸੀ, ਉਹ ਭਲਾ ਇਹ ਤੋਂ ਪਹਿਲਾਂ ਜਿਹੜਾ ਪਾਵਰਕਾਮ ਦਾ ਸੀ ਐਮ ਡੀ ਹੈ, ਭਲਾ ਡਾਇਰੈਕਟਰ ਹੈ, ਔਰ ਇੱਥੋਂ ਤੱਕ ਕਿ ਸਾਡੇ ਇੱਕ ਚੀਫ ਇੰਜੀਨੀਅਰ ਨੂੰ ਬਿਨਾਂ ਬੇਵਜ੍ਹਾ ਉਹਨੂੰ ਉਹ ਸਸਪੈਂਡ ਕੀਤਾ ਗਿਆ। ਉਹ ਸਿਰਫ ਆਪਦੀ ਨਿੱਜੀ ਹਉਮੈ ਨਾਲ ਇੱਕ ਦਹਿਸ਼ਤ ਪਾਉਣ ਦੀ ਮੁਲਾਜ਼ਮਾਂ ਨਾਲ ਜਿਹੜਾ ਹੈਗਾ ਲੋਕਾਂ 'ਚ ਇੱਕ ਪ੍ਰਚਾਰ ਜਾਵੇ ਵੀ ਅਸੀਂ ਇਮਾਨਦਾਰ ਸਰਕਾਰ ਹੈ। ਪਰ ਤੁਹਾਨੂੰ ਸਾਰਿਆਂ ਨੂੰ ਜੱਗ ਜ਼ਾਹਰ ਹੈ ਵੀ ਜਿਹੜੀ ਇਹ ਜ਼ਮੀਨਾਂ ਹੈ, ਇਹ ਜੇ ਵੈਗੀਆਂ ਤਾਂ ਹੌਲੀ ਹੌਲੀ ਸਾਡਾ ਜਿਹੜਾ ਢਾਂਚਾ, ਇਹਨਾਂ ਨੇ ਇੱਕ ਇੱਥੇ ਇੱਕ ਸੌ ਪੈਂਹਠ ਏਕੜ ਤੇ ਗੱਲ ਨਹੀਂ ਖੜਨੀ। ਪਹਿਲਾਂ ਇਸ ਬਹਾਨਾ ਬਣਾਇਆ ਸੀ ਵੀ ਅਸੀਂ ਇੱਥੇ ਬੱਸ ਸਟੈਂਡ ਬਣਾਉਣਾ, ਸਾਨੂੰ ਦਸ ਏਕੜ ਜ਼ਮੀਨ ਦਿੱਤੀ ਜਾਵੇ, ਪਰ ਉਹ ਦਸ ਏਕੜ ਤੋਂ ਵੱਧਦੇ ਵੱਧਦੇ ਹੁਣ ਸਾਰੇ ਪੰਜਾਬ 'ਚ ਹੱਥ ਪਾ ਰਹੇ ਆ। ਔਰ ਇਸ ਗੱਲ ਦੀ ਜਿਹੜਾ ਹੈਗਾ ਸਮੁੱਚੇ ਜਿਹੜੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਵੀ ਉਹ ਥਰੜਾ ਭਲਾ ਸਾਡਾ ਫੋਰ ਕਲਾਸ ਜਿਹੜਾ ਸਾਡਾ ਮੁਲਾਜ਼ਮ ਹੈ, ਉਹ ਭਲਾ ਸਾਡਾ ਚੀਫ ਇੰਜੀਨੀਅਰ ਤੱਕ ਅਧਿਕਾਰੀ ਹੈ, ਉਹ ਸਾਰੇ ਇੱਕ ਮੁੱਠ ਹੋ ਕੇ ਮੁਲਾਜ਼ਮ ਮੰਗਾਂ ਨੂੰ ਪਾਸੇ ਛੱਡ ਕੇ ਸਿਰਫ ਮੇਨ ਮੁੱਦਾ ਹੈ ਵੀ ਬਿਜਲੀ ਬੋਰਡ ਦੀਆਂ ਜਾਇਦਾਦਾਂ ਬਚਾਉਣੀਆਂ, ਬਿਜਲੀ ਸੋਧ ਬਿੱਲ ਜਿਹੜਾ ਉਹਦੇ ਖਿਲਾਫ ਜਿਹੜਾ ਪੰਜਾਬ ਸਰਕਾਰ ਨੇ ਹਜੇ ਤੱਕ ਕੋਈ ਆਪਦੇ ਕਮੈਂਟ ਸੈਂਟਰ ਸਰਕਾਰ ਨੂੰ ਵਿਰੋਧ ਨਹੀਂ ਦਰਜ ਕਰਾਇਆ। ਤੇ ਜਿਹੜਾ ਰੋਪੜ ਦੇ ਵਿੱਚ ਇਹਨਾਂ ਨੇ ਇੱਥੇ ਬਠਿੰਡਾ ਥਰਮਲ ਢਾਹ ਕੇ ਇਹਨਾਂ ਨੇ ਫੈਸਲਾ ਕੀਤਾ ਸੀਗਾ ਵੀ ਇੱਥੇ ਸਰਕਾਰੀ ਪਹਿਲਾਂ ਪਰਾਲੀ ਤੇ ਲਾਉਣ ਦਾ ਫੈਸਲਾ ਸੀ, ਉਹ ਤੋਂ ਪਿੱਛੇ ਹਟ ਗਏ। ਫਿਰ ਇਹਨਾਂ ਨੇ ਕਿਹਾ ਸੀ ਵੀ ਅਸੀਂ ਸਤਾਰਾਂ ਸੌ ਏਕੜ ਦੇ ਵਿੱਚ ਸੋਲਰ ਪਾਵਰ ਪਲਾਂਟ ਲਾਵਾਂਗੇ, ਉਹ 'ਚ ਪ੍ਰਦੂਸ਼ਣ ਨਹੀਂ ਹੁੰਦਾ, ਉਹਦੇ ਤੋਂ ਪਿੱਛੇ ਹਟ ਗਏ। ਇਸੇ ਤਰ੍ਹਾਂ ਦੋ ਯੂਨਿਟ ਰੋਪੜ ਦੇ ਇਹਨਾਂ ਨੇ ਢਾਹ ਕੇ ਬੰਦ ਕੀਤੇ ਸੀ, ਉੱਥੇ ਸੁਪਰ ਕ੍ਰਿਟੀਕਲ ਅੱਠ ਸੌ ਮੈਗਾਵਾਟ ਦੇ ਜਿਹੜੇ ਉਹ ਯੂਨਿਟ ਲਾਉਣੇ ਸੀਗੇ। ਉਹ ਜਿਹੜਾ ਮੌਜੂਦਾ ਜਿਹੜਾ ਪਾਵਰ ਮਿਨਿਸਟਰ ਹੈ ਜਾਂ ਜਿਹੜਾ ਸੀ ਐਮ ਡੀ ਆ, ਉਹ ਇਸ ਗੱਲ ਦੀ ਕੋਸ਼ਿਸ਼ ਹੈ ਵੀ ਉਹ ਪਬਲਿਕ ਸੈਕਟਰ ਤੋਂ ਬਾਹਰ ਕੱਢ ਕੇ ਸਰਕਾਰੀ ਤੋਂ ਉਹ ਪ੍ਰਾਈਵੇਟ ਸੈਕਟਰ 'ਚ ਲਾਉਣ ਦੀ ਕੋਸ਼ਿਸ਼ ਕਰ ਰਿਹਾ।
ਠੀਕ ਹੈ, ਤਾਂ ਕੀ ਮੰਨਿਆ ਜਾਵੇ ਹੁਣ ਤੱਕ ਕਿੰਨੀਆਂ ਪ੍ਰਾਪਰਟੀਆਂ ਤੇ ਸਰਕਾਰ ਦੀ ਅੱਖ ਆ ਚੁੱਕੀ ਹੈ, ਕਿੰਨੇ ਸੌ ਏਕੜ ਹੈ ਜਿਹੜਾ ਪੀਐਸਪੀਸੀਐਲ ਦਾ, ਕੋਈ ਅੰਦਾਜ਼ਾ ਹੈ ਉਹਨੂੰ ਵੇਚਣ ਦੀ ਤਿਆਰੀ ਹੈ?
ਵੀ ਮਤਲਬ ਮੈਂ ਜੇ ਬਠਿੰਡੇ ਦੀ ਗੱਲ ਕਰਾਂ, ਬਠਿੰਡਾ ਥਰਮਲ ਪਲਾਂਟ ਦਾ ਦੋ ਸੌ ਤਰਵੰਜਾ ਏਕੜ ਸਰਕਾਰ ਦੇ ਮਤਲਬ ਪੁੱਡਾ ਨੂੰ ਟਰਾਂਸਫਰ ਹੋ ਚੁੱਕਿਆ ਤੇ ਥਰਮਲ ਕਲੋਨੀ ਦਾ ਇੱਕ ਸੌ ਪੈਂਹਠ ਏਕੜ ਮਤਲਬ ਇੱਥੋਂ ਤੱਕ ਆ ਹੋ ਚੁੱਕਿਆ।
ਹੂੰ
ਬਾਕੀ ਸਰਕਾਰ ਨੇ ਲੁਧਿਆਣੇ, ਪਟਿਆਲੇ ਨਿਸ਼ਾਨਦੇਹੀਆਂ ਕੀਤੀਆਂ ਹੋਈਆਂ ਤੇ ਹਜੇ ਉਹਨਾਂ ਦਾ ਕੋਈ ਮਤਲਬ ਅੰਡਰ ਪ੍ਰੋਸੈਸ ਹੈ, ਕੋਈ ਡਿਸੀਜਨ ਨਹੀਂ ਲਿੱਤਾ।
ਹਾਂ
ਪਰ ਇਹ ਜੋ ਅਸੀਂ ਬਠਿੰਡੇ ਸੁਣ ਰਹੇ ਹਾਂ ਕਿ ਇੱਥੇ ਥਰਮਲ ਪਲਾਂਟ ਤੇ ਫਰਵਰੀ ਮਹੀਨੇ 'ਚ ਦੋ ਕਲੋ ਕਲੋਨੀਆਂ ਕੱਟੀਆਂ ਜਾ ਰਹੀਆਂ ਸੀ।
ਅੱਛਾ, ਕੀ ਮੰਨਦੇ ਹੋ ਅੱਜ ਤੱਕ ਸਰਕਾਰਾਂ ਅੱਗੇ ਵਧਦੀਆਂ ਹੁੰਦੀਆਂ, ਮਹਿਕਮਿਆਂ ਦੇ ਵਿੱਚ ਡਿਵੈਲਪਮੈਂਟ ਵਾਲੇ ਪਾਸੇ ਜਾਂਦੀਆਂ ਹੁੰਦੀਆਂ, ਵੇਚਣ ਵਾਲੇ ਪਾਸੇ ਜਦੋਂ ਸਰਕਾਰ ਜਾਂਦੀ ਹੈ ਫਿਰ ਕੀ ਕਿਸ ਪੱਧਰ ਤੇ ਪਹੁੰਚ ਚੁੱਕੀ ਹੁੰਦੀ ਹੈ ਸਰਕਾਰ?
ਮਤਲਬ ਇਹੀ ਮੈਂ ਤਾਂ ਇਹੀ ਕਹੂੰਗਾ ਕਿ ਸਰਕਾਰ ਦਾ ਕੋਈ ਲੌਂਗ ਟਰਮ ਵਿਜ਼ਨ ਨਹੀਂ ਹੈਗਾ ਕਿ ਮਤਲਬ ਜਿਹੜੀਆਂ ਖਾਲੀ ਜ਼ਮੀਨਾਂ ਉਹਨਾਂ ਦਾ ਇੱਕ ਪ੍ਰੋਡਕਟਿਵ ਯੂਜ਼ ਹੋਣਾ ਚਾਹੀਦਾ, ਜਿੱਥੇ ਲੋਕਾਂ ਨੂੰ ਨਵਾਂ ਰੋਜ਼ਗਾਰ ਮਿਲੇ ਜਾਂ ਸਟੇਟ ਦੀ ਤਰੱਕੀ ਹੋਵੇ।
ਹਾਂ
ਮਤਲਬ ਕੋਈ ਕਲੋਨੀਆਂ ਕੱਟ ਕੇ ਵੇਚਣੇ ਜਾਂ ਪ੍ਰਾਈਵੇਟ ਮਤਲਬ ਅਦਾਰਿਆਂ ਨੂੰ ਵੇਚਣਾ, ਮਤਲਬ ਇਹ ਦਰਸਾਉਂਦਾ ਕਿ ਸਰਕਾਰ ਦਾ ਪੰਜਾਬ ਦੇ ਪ੍ਰਤੀ ਕੋਈ ਲੌਂਗ ਟਰਮ ਵਿਜ਼ਨ ਨਹੀਂ ਹੈਗਾ।
ਲੌਂਗ ਟਾਈਮ ਵਿਜ਼ਨ ਨਹੀਂ ਹੈਗਾ। ਕੀ ਕੀ ਅੱਛਾ, ਇਹ ਬੋਲਣਗੇ। ਕੀ ਮੰਨਿਆ ਜਾਵੇ, ਮਤਲਬ ਜਿਵੇਂ ਇਹਨਾਂ ਨੇ ਕਿਹਾ ਕਿ ਇੱਕ ਅਫਸਰ ਨੂੰ ਵੀ ਇਸੇ ਗੱਲ ਤੇ ਸਸਪੈਂਡ ਕਰ ਦਿੱਤਾ ਕਿ ਕੋਈ ਅੰਦਰ ਵਿਰੋਧ ਕੀਤਾ ਇਹਨਾਂ ਚੀਜ਼ਾਂ ਦਾ, ਪੇਸ਼ ਇਹ ਕੀਤਾ ਜਾਂਦਾ ਕਿ ਭ੍ਰਿਸ਼ਟਾਚਾਰ ਖਿਲਾਫ ਐਕਸ਼ਨ ਹੈ।
ਇਹ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ। ਇਹ ਇਹ ਜਿਹੜਾ ਹੈ ਜੋ ਪਾਲਿਸੀ ਗੌਰਮੈਂਟ ਬਣਾ ਰਹੀ ਹੈ, ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਕੋਈ ਪਰਿਵਾਰ ਮੁਖੀ ਆਪਦੀ ਜਾਇਦਾਦ ਵੇਚ ਕੇ ਥੋੜ੍ਹੇ ਚਿਰੇ ਫਾਇਦਿਆਂ ਵਾਸਤੇ ਜਾਂ ਥੋੜ੍ਹੇ ਖਰਚਿਆਂ ਵਾਸਤੇ ਜਾਇਦਾਦ ਵੇਚਦਾ ਅਤੇ ਉਦੋਂ ਬਾਅਦ ਜਿਹੜਾ ਪਰਿਵਾਰ ਤਬਾਹ ਹੁੰਦਾ। ਬਹਾਨਾ ਜਦੋਂ ਵੀ ਕੋਈ ਇਮਾਨਦਾਰ ਅਫਸਰ ਇਹਨਾਂ ਗੱਲਾਂ ਦਾ ਵਿਰੋਧ ਕਰਦਾ ਤਾਂ ਇਹਨਾਂ ਦੀ ਪਹਿਲ ਹੁੰਦੀ ਹੈ ਗੌਰਮੈਂਟ ਦੀ ਵੀ ਇਹਨੂੰ ਹਟਾਇਆ ਜਾਵੇ। ਠੀਕ ਹੈ, ਬੇਤੁਕੇ ਇਲਜ਼ਾਮ ਜਿਵੇਂ ਕਿ ਇਹਨੇ ਇਹਨਾਂ ਨੇ ਜੀ ਕੋਲਾ ਵੱਧ ਕੀਮਤ 'ਤੇ ਖਰੀਦ ਲਿਆ, ਜਨਰੇਸ਼ਨ ਕੋਸਟ ਵੱਧ ਪੈ ਰਹੀ ਹੈ। ਤੁਸੀਂ ਮਤਲਬ ਕਿ ਇੱਕ ਪੁਰਾਣੇ ਮਾਡਲ ਦੇ ਥਰਮਲ ਦੀ ਨਵੇਂ ਥਰ ਮਾਡਲ ਦੇ ਥਰਮਲ ਦੇ ਨਾਲ ਜਾਂ ਸੁਪਰ ਕ੍ਰਿਟੀਕਲ ਹੈ ਕ੍ਰਿ ਹੈਗੇ ਆ, ਉਹਨਾਂ ਨਾਲ ਕੰਪੇਅਰ ਨਹੀਂ ਕਰ ਸਕਦੇ। ਜਿਵੇਂ ਬਹੁਤ ਪੁਰਾਣੀ ਟੈਕਨੋਲੋਜੀ ਵਾਲੀਆਂ ਕਾਰਾਂ ਆਪਾਂ ਕਹਿੰਦੇ ਹਾਂ ਨੌ ਕਿਲੋਮੀਟਰ ਦੀ ਐਵਰੇਜ, ਨਵੀਂ ਦੀ ਪੱਚੀ ਛੱਬੀ ਦੀ, ਜੇ ਆਪਾਂ ਕੰਪੇਅਰ ਕਰਾਂਗੇ ਤਾਂ ਆਪਾਂ ਬੇਵਕੂਫ ਵੱਜਾਂਗੇ। ਠੀਕ ਹੈ, ਇਹ ਬਹਾਨੇ ਆ ਸਿਰਫ ਵੀ ਕੋਈ ਵੀ ਜਿਹੜਾ ਬੰਦਾ ਵਿਰੋਧ ਕਰਦਾ ਹੈ, ਇਸ ਗੱਲ 'ਚ ਅੜਿੱਕਾ ਬਣਦਾ, ਉਹਨੂੰ ਪਾਸੇ ਕੀਤਾ ਜਾਵੇ।
ਹੂੰ ਅੱਛਾ, ਇੱਕ ਗੱਲ ਹੈ, ਜਿਵੇਂ ਮੈਂ ਇਹਨਾਂ ਨੂੰ ਵੀ ਸਵਾਲ ਕੀਤਾ ਸੀ ਕਿ ਇੱਕ ਅਫਸਰ ਦੇ ਉੱਤੇ, ਚੀਫ ਰੈਂਕ ਦੇ ਅਫਸਰ ਸੀ, ਉਹਨਾਂ ਤੇ ਕਾਰਵਾਈ ਹੋਈ, ਸ਼ੋਅ ਇਹ ਕੀਤਾ ਗਿਆ ਕਿ ਭ੍ਰਿਸ਼ਟਾਚਾਰ ਖਿਲਾਫ ਐਕਸ਼ਨ, ਇਹ ਖਿਲਾਫ ਐਕਸ਼ਨ, ਅਸਲ ਦੇ ਵਿੱਚ ਉਹ ਉਹ ਕੀ ਗੱਲ ਦਾ ਵਿਰੋਧ ਕਰ ਰਹੇ ਸੀ ਜਿਹੜੀ ਉਹਨਾਂ ਤੇ ਕਾਰਵਾਈ ਹੋਈ?
ਅਸਲ ਵਿੱਚ ਜੋ ਪਿਛਲੇ ਮੰਤਰੀ ਸਾਹਿਬ ਨੇ ਰੋਪੜ ਵਿਖੇ ਦੋ ਇੰਟੂ ਅੱਠ ਸੌ ਮੈਗਾਵਾਟ ਦੇ ਯੂਨਿਟ ਦੇ ਪਬਲਿਕ ਸੈਕਟਰ ਲਗਾਉਣ ਦਾ ਤਜਵੀਜ਼ ਸੀਗੀ, ਉਸ ਤੋਂ ਉਪਰੰਤ ਜੋ ਮੰਤਰੀ ਸਾਹਿਬ ਦਾ ਕਿ ਨਵੀਂ ਆਈ ਪਾਵਰ ਮਿਨਿਸਟਰੀ, ਉਹਨਾਂ ਨੇ ਇਹ ਫੈਸਲਾ ਲਿਆ ਵੀ ਇਹ ਪ੍ਰਾਈਵੇਟ ਸੈਕਟਰ ਚ ਲਗਾਉਣੇ ਆ। ਉਹਨਾਂ ਵੱਲੋਂ ਜੋ ਉਸ ਵੇਲੇ ਤਜਵੀਜ਼ ਭੇਜੀ ਗਈ ਉਹਦਾ ਉੜਿੱਕਾ ਬਣਿਆ ਅਤੇ ਉਹਨਾਂ 'ਤੇ ਸੰਗੀਨ ਇਲਜ਼ਾਮ ਇਹ ਲਾਏ ਵੀ ਫਿਊਲ ਕੋਸਟ ਦਾ ਬਹਾਨਾ ਲਾ ਕੇ ਵੀ ਫਿਊਲ ਕੋਸਟ ਵੱਧ ਇੱਥੇ ਹੋ ਰਹੀ ਹੈ ਅਤੇ ਉਹਦਾ ਬਹਾਨਾ ਲਾ ਕੇ ਉਹਨੂੰ ਉੱਥੋਂ ਕੱਢ ਦਿੱਤਾ ਗਿਆ। ਹਾਲਾਂਕਿ ਇੱਕ ਸਿਸਟਮ ਹੈਗਾ, ਬਿਜਲੀ ਬੋਰਡ ਇੱਕ ਪਾਵਰਕੌਮ ਖੁਦ ਮੁਖਤਿਆਰ ਸੰਸਥਾ ਹੈਗੀ ਆ, ਇਹਦੇ 'ਚ ਪ੍ਰੋਪਰ ਪ੍ਰੋਸੀਜਰ ਹੈਗਾ ਜੋ ਵੀ ਡਿਸਪਲਿਨ ਐਕਸ਼ਨ ਲੈਣਾ। ਪਰ ਉਹ ਇੱਕ ਮੈਂ ਦੇਖਿਆ ਵੀ ਮੰਤਰੀ ਸਾਹਿਬ ਨੇ ਖੁਦ ਹੀ ਨੋਟ ਬਣਾ ਕੇ ਆਪੇ ਅਪਰੂਵ ਲੈ ਕੇ, ਪਹਿਲੀ ਵਾਰ ਦੇਖਿਆ ਪੋਲੀਟੀਕਲ ਬੰਦਾ ਇੱਕ ਕਿ ਐਚ ਓ ਡੀ ਨੂੰ ਸਸਪੈਂਸ਼ਨ ਵਾਸਤੇ ਆਰਡਰ ਦੇ ਰਿਹਾ ਹੈਗਾ, ਜੋ ਕਿ ਇੱਕ ਪੂਰਾ ਗੈਰ ਕਾਨੂੰਨੀ ਗੈਰ ਸੰਵਿਧਾਨਿਕ ਪ੍ਰਕਿਰਿਆ ਹੋਈ ਆ, ਜਿਹੜਾ ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਅਜੇ ਤੱਕ ਉਹ ਉਸ 'ਤੇ ਜੋ ਇਲਜ਼ਾਮ ਆ ਅਜੇ ਤੱਕ ਉਹ ਪ੍ਰੂਵ ਹੀ ਨਹੀਂ ਹੋ ਪਾਏ ਅਜੇ ਤੱਕ। ਜਿਸ ਤਰ੍ਹਾਂ ਵੀ ਉਹ ਤੋਂ ਸਿਸਟਮ ਦੇ ਵਿੱਚ ਹੁੰਦਾ, ਆਪਾਂ ਕਿਸੇ ਦੋਸ਼ ਸੂਚੀ ਦੇ ਬਣਾਉਣੀ ਆ, ਉਸ ਤੋਂ ਉਪਰੰਤ ਉਹ 'ਤੇ ਪਨਿਸ਼ਮੈਂਟ ਦੇਣੀ ਆ, ਉਹ ਅਜੇ ਤੱਕ ਗੌਰਮੈਂਟ ਪ੍ਰੂਵ ਹੀ ਨਹੀਂ ਕਰ ਪਾਈ। ਸੋ ਇੱਕ ਇਹਦਾ ਇਸੇ ਕਮਾਂਡੋ ਸੀ ਪੋਲੀਟੀਕਲ ਜੋ ਉਹਨਾਂ 'ਤੇ ਉਹਨਾਂ ਦਾ ਉਸੇ ਇੱਕ ਕੜੀ ਦੇ ਤਹਿਤ ਹੀ ਸਾਡੇ ਡਾਇਰੈਕਟਰ ਜਨਰੇਸ਼ਨ ਉਹਨਾਂ ਨੇ ਵੀ ਇਸੇ ਕੜੀ ਤਹਿਤ ਸੇਮ ਸੰਗੀਨ ਇਲਜ਼ਾਮ ਲਾ ਕੇ ਉਹਨੂੰ ਆਪਣਾ ਸੇਵਾਵਾਂ ਤੋਂ ਉਤਾਰ ਦਿੱਤਾ ਗਿਆ।
ਕੀ ਕੀ ਮੰਨਿਆ ਜਾਵੇ, ਮਤਲਬ ਜਿਹੜਾ ਕੋਈ ਵਿਰੋਧ ਕਰਦਾ ਉਹਨੂੰ ਇਹ ਸਜ਼ਾ ਦਿੱਤੀ ਜਾਂਦੀ ਹੈ ਤੇ ਮੀਡੀਆ ਦੇ ਵਿੱਚ ਉਹਨੂੰ ਬਦਨਾਮ ਕੀਤਾ ਜਾਂਦਾ।
ਇਹ ਤਾਂ ਯਕੀਨਨ ਹੀ ਹੈ ਜੀ, ਜਿਹੜਾ ਬੰਦਾ ਕੋਈ ਸੱਚ ਦੀ ਆਵਾਜ਼ ਉਠਾਉਂਦਾ ਜਾਂ ਇਸ ਟਾਈਮ ਮਹਿਕਮਾ ਵਿਕ ਰਿਹਾ ਹੈ, ਤਾਂ ਅਸੀਂ ਜੇ ਕੋਈ ਦਰਦ ਰੱਖਦੇ ਹਾਂ, ਅਸੀਂ ਮਹਿਕਮੇ 'ਚ ਕੰਮ ਕਰਦੇ, ਸਾਨੂੰ ਰੋਜੀ ਮਿਲਦੀ ਹੈ ਇੱਥੋਂ, ਜੇ ਹੀ ਨਾ ਰਹੂਗਾ ਤਾਂ ਅਸੀਂ ਕਿਵੇਂ ਰਹਾਂਗੇ? ਤਾਂ ਉਹਦਾ ਡੈਫੀਨੇਟਲੀ ਸਰਕਾਰਾਂ ਵੱਲੋਂ ਵਿਰੋਧ ਆਲਵੇਜ ਹੀ ਹੈਗਾ ਸੱਚ ਦੇ ਖਿਲਾਫ। ਤਾਂ ਮਤਲਬ ਇਹਨਾਂ ਨੇ ਜਿਹੜਾ ਕੋਈ ਸੱਚਾ ਬੰਦਾ ਬੋਲਦਾ ਉਹਦੇ ਖਿਲਾਫ ਕਾਰਵਾਈ ਕਰਨੀ ਹੈ।
ਵਿਕਣ ਦਿਓਗੇ ਫਿਰ ਪ੍ਰਾਪਰਟੀਆਂ ਇਹਨਾਂ ਦੀਆਂ?
ਅਸੀਂ ਮਰ ਜਾਂਗੇ ਜੀ, ਵਿਕਣ ਨਹੀਂ ਦਿੰਦੇ ਜੀ। ਆਹ ਦੇਖ ਲਓ ਇਕੱਠ ਸਾਰਾ ਤੁਸੀਂ।
ਹੂੰ ਜੇਕਰ ਪ੍ਰਾਈਵੇਟ ਪ੍ਰਾਈਵੇਟਾਈਜੇਸ਼ਨ ਵਾਲੇ ਪਾਸੇ ਨੂੰ ਚੱਲਦਾ ਮਹਿਕਮਾ, ਜਿਵੇਂ ਹੌਲੀ ਹੌਲੀ ਤਾਂ ਲਗਾਤਾਰ ਵੱਧ ਹੀ ਰਿਹਾ ਹੈਗਾ, ਅੱਜ ਜੇ ਜਿੰਨੇ ਮੁਲਾਜ਼ਮ ਚਾਹੀਦੇ ਉਹ ਮੁਲਾਜ਼ਮ ਹੈ ਨਹੀਂ, ਲੋਕਾਂ ਦੇ ਘਰਾਂ ਦੇ ਵਿੱਚ ਇੱਥੋਂ ਤੱਕ ਕਿ ਮੀਟਰ ਰੀਡਰ ਵੀ ਜਿਹੜੇ ਆ ਉਹ ਹੁਣ ਕੱਚੇ ਪੱਕੇ ਵਿਚਾਰੇ ਇੱਧਰ ਉੱਧਰ ਕਰਕੇ ਕਦੇ ਹਟਾ ਦਿੱਤੀ, ਕੋਈ ਕੰਪਨੀ ਭੱਜ ਜਾਂਦੀ ਹੈ, ਕੁਛ ਹੋ ਜਾਂਦਾ। ਕੀ ਲੱਗਦਾ ਜੇ ਪੂਰਾ ਨਿੱਜੀਕਰਨ ਇਹਦਾ ਹੋ ਗਿਆ, ਕੀ ਅਸਰ ਪਊਗਾ ਆਮ ਲੋਕਾਂ ਦੇ ਉੱਤੇ?
ਆਮ ਲੋਕਾਂ ਨੂੰ ਬਿਜਲੀ ਮਿਲਣੀ ਬੰਦ ਹੋ ਜੂਗੀ ਜੀ। ਸਿਰਫ ਜਿਹਦੇ ਕੋਲ ਦੋ ਰੁਪਈਏ ਹੈਗੇ ਉਹ ਤਾਂ ਬਿਜਲੀ ਲੈ ਲੂਗਾ ਜੀ। ਆਮ ਪਬਲਿਕ ਨੂੰ, ਆਮ ਕਿਸਾਨਾਂ ਨੂੰ ਇਹ ਸਾਰੀਆਂ ਸਹੂਲਤਾਂ ਬੰਦ ਹੋ ਜਾਣਗੀਆਂ,
ਹੂੰ ਆਮ ਲੋਕਾਂ ਤੋਂ ਬਿਜਲੀ ਦੂਰ ਹੋ ਜਾਊਗੀ,
ਦੂਰ ਹੋ ਜੂਗੀ। ਇਹ ਸਿਰਫ ਅਮੀਰਾਂ ਦੇ ਘਰਾਂ 'ਚ ਲਾਟੂ ਜਗਣਗੇ ਜੀ, ਤੇ ਪਬਲਿਕ ਜਿਹੜਾ ਪਬਲਿਕ ਅਦਾਰਾ ਹੀ ਨਾ ਰਿਹਾ ਤੇ ਪਬਲਿਕ ਲਈ ਕਿੱਥੋਂ ਬਿਜਲੀ ਆਉਣੀ ਆ? ਉਹ ਤਾਂ ਕਾਰਪੋਰੇਟ ਘਰਾਣਿਆਂ ਕੋਲੇ ਚਲੀ ਗਈ ਜੀ ਫਿਰ, ਤਾਂ ਕਾਰਪੋਰੇਟ ਤਕੜੇ ਬੰਦਿਆਂ ਨੂੰ ਹੀ ਮਾਣਨਗੇ ਜੀ ਬਿਜਲੀ ਆਨੰਦ।
ਤੁਸੀਂ ਬੋਲਣਾ ਜੀ। ਕੀ ਮੰਨਿਆ ਜਾਵੇ ਜਿਹੜੀ ਸਰਕਾਰ ਇਹ ਵਾਅਦੇ ਕਰਕੇ ਆਈ ਸੀ ਕਿ ਡਿਵੈਲਪਮੈਂਟ ਹੋਊਗੀ, ਤਰੱਕੀ ਹੋਊਗੀ, ਉਹ ਸਰਕਾਰ ਅੱਜ ਜ਼ਮੀਨਾਂ ਵੇਚਣ ਤੁਰ ਪਈ, ਮਹਿਕਮੇ ਵੇਚਣ ਤੁਰ ਪਈ?
ਸਰਕਾਰ ਦੀਆਂ ਜੀ ਬਹੁਤ ਹੀ ਮਾੜੀਆਂ ਨੀਤੀਆਂ, ਜਿਹੜਾ ਇਹ ਨਿੱਜੀਕਰਨ ਵੱਲ ਧੱਕ ਰਹੀਆਂ, ਇਹ ਬਹੁਤ ਜਿਹੜਾ ਪਾਵਰ ਸੈਕਟਰਾਂ ਨੂੰ ਖਤਮ ਕਰਨ ਦੀਆਂ ਸਾਰੀਆਂ ਨੀਤੀਆਂ ਆਈਆਂ। ਤੇ ਇੱਕ ਇਹ ਸਰਕਾਰ ਦੀ ਮੈਂ ਕਹਿਣਾ ਕਮਜ਼ੋਰੀ ਵੀ ਆ ਜੋ ਕਿ ਸਾਡੀ ਤਾਕਤ ਬਣੂਗੀ। ਇਹ ਸਰਕਾਰ ਯੂ ਟਰਨ ਬਹੁਤ ਛੇਤੀ ਲੈਂਦੀ ਆ, ਚਾਹੇ ਜਿਹੜਾ ਵੀ ਆਪਾਂ ਪਿੱਛੇ ਇਹਨਾਂ ਦਾ ਰਿਕਾਰਡ ਦੇਖਦੇ ਹਾਂ ਸਰਕਾਰ ਦਾ, ਤਾਂ ਇਹ ਯੂ ਟਰਨ ਲੈਣ 'ਚ ਸਰਕਾਰ ਦਾ ਇੱਕ ਪੁਆਇੰਟ ਹੈਗਾ ਵੀ ਇਹ ਯੂ ਟਰਨ ਲੈਂਦੀ ਆ। ਤਾਂ ਮੈਂ ਮੇਰੇ ਸਾਰੇ ਸਾਥੀਆਂ ਵੱਲੋਂ ਇੱਕ ਸਰਕਾਰ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਅਸੀਂ ਇਹ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਸਰਕਾਰ ਨੂੰ ਇਹ ਯੂ ਟਰਨ ਬਾਅਦ 'ਚੋਂ ਵੀ ਲੈਣਾ, ਉਹ ਬਹੁਤ ਜਲਦੀ ਯੂ ਟਰਨ ਲੈਣ ਅਤੇ ਜੋ ਵੀ ਇਹ ਜ਼ਮੀਨਾਂ ਵੇਚ ਰਹੇ ਆ ਇਹ ਬਹੁਤ ਸਾਡੇ ਲਈ ਗੰਭੀਰ ਆ ਤੇ ਸਾਡਾ ਇਹ ਇੱਕ ਮਹਿਕਮੇ ਨੂੰ ਖਤਮ ਕਰਨ ਦੀਆਂ ਜੋ ਨੀਤੀਆਂ, ਇਹਨਾਂ ਤੋਂ ਸਰਕਾਰ ਆਪਦੇ ਕਦਮ ਪਿੱਛੇ ਹਟਾਵੇ। ਤੇ ਇਹ ਸਰਕਾਰ ਦਾ ਤਾਂ ਮਤਲਬ ਇਹ ਆ ਵੀ ਖਤਮ ਹੀ ਆ। ਜੇ ਤੁਹਾਡੇ ਤੇ ਵੀ ਮੰਨ ਲਓ ਹੁਣ ਜਿਵੇਂ ਮੰਨ ਲਓ ਤੁਸੀਂ ਸਾਡੀ ਆਵਾਜ਼ ਚੱਕ ਰਹੇ ਹੋ ਤਾਂ ਤੁਹਾਡੇ ਤੇ ਕਾਰਵਾਈ, ਜੇ ਅਸੀਂ ਬੋਲ ਰਹੇ ਹਾਂ ਤਾਂ ਸਾਡੇ ਤੇ ਕਾਰਵਾਈ। ਤਾਂ ਇਹ ਸਰਕਾਰਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਕਹਿ ਕੇ ਆਈਆਂ ਸੀ ਵੀ ਇਹ ਸਰਕਾਰਾਂ ਕੰਮ ਨਹੀਂ ਕਰਦੀਆਂ, ਨਿਕੰਮੀਆਂ, ਤਾਂ ਇਹ ਉਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਨਿਕੰਮੀ ਸਾਬਤ ਹੋਈ ਆ ਵੀ ਜਿਹੜਾ ਬੋਲਦਾ ਉਹ ਤੇ ਕਾਰਵਾਈ ਕਰ ਦਿਓ ਚੱਕ ਕੇ। ਤਾਂ ਇਹ ਬਹੁਤ ਬੁਰਾ ਹਾਲ ਆ ਜੀ ਸਰਕਾਰ ਦਾ। Thank thank you. ਤੇ ਲੋਕ ਆਵਾਜ਼ ਟੀਵੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਇੱਥੇ ਜਿੱਥੇ ਵੀ ਕੋਈ ਕੁਝ ਉੱਨੀ ਇੱਕੀ ਹੁੰਦੀ ਆ ਉੱਥੇ ਤੁਸੀਂ ਪਹੁੰਚਦੇ ਹੋ, ਤਾਂ ਬਹੁਤ ਤੁਹਾਡਾ ਧੰਨਵਾਦ ਆ ਜੀ।